ਲੁਧਿਆਣਾ ਜ਼ਿਲ੍ਹਾ, ਤਹਿਸੀਲ ਜਗਰਾਉਂ ਦਾ ਪਿੰਡ ਗਾਲਬ ਕਲਾਂ, ਜੋ ਕਿ ਕਬੱਡੀ ਖਿਡਾਰੀ ਮੰਦਰ ਗਾਲਬ, ਕਾਲਾ ਗਾਲਬ ਅਤੇ ਕਈ ਫੁੱਟਬਾਲ ਖਿਡਾਰੀਆਂ ਦੇ ਨਾਮ ਨਾਲ ਮਸ਼ਹੂਰ ਹੈ। ਉਸ ਸਮੇਂ ਟੂਰਨਾਮੈਂਟ ਕਮੇਟੀ ਦੇ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਬਿੱਲੂ ਦੀ ਜਾਣਕਾਰੀ ਮੁਤਾਬਕ ਦੱਸਿਆ ਗਿਆ ਕਿ 20 ਫਰਵਰੀ 1987 ਦਿਨ ਸ਼ੁੱਕਰਵਾਰ, ਜੋ ਕਿ ਗਾਲਬ ਕਲਾਂ ਵਿਖੇ ਕਬੱਡੀ ਓਪਨ ਦਾ ਟੂਰਨਾਮੈਂਟ ਸੀ, ਜਿਸ ਵਿੱਚ ਇਲਾਕੇ ਦੀਆਂ ਨਹੀਂ ਬਲਕਿ ਪੂਰੇ ਪੰਜਾਬ ਭਰ ਦੀਆਂ ਚੋਟੀ ਦੀਆਂ ਟੀਮਾਂ ਪਹੁੰਚਦੀਆਂ ਸਨ ਅਤੇ ਮੈਚ ਵੀ ਪੂਰੇ ਫਸਵੇਂ ਹੁੰਦੇ ਸਨ। ਇਸੇ ਤਰ੍ਹਾਂ ਹੀ ਉਸ ਸਮੇਂ ਦਾ ਫਾਈਨਲ ਮੈਚ ਭਿੰਡਰ ਕਲਾਂ ਅਤੇ ਰੱਜੀਆਣਾ ਪਿੰਡ ਦੀ ਟੀਮ ਵਿਚਕਾਰ ਹੋਇਆ। ਭਿੰਡਰ ਕਲਾਂ ਟੀਮ ਦੇ ਖਿਡਾਰੀ ਬਿੱਲਾ ਭਿੰਡਰ, ਬੰਤਾ ਭਿੰਡਰ ਜੋ ਕਿ ਰੇਡਰ ਸਨ, ਚਰਨਾ ਭਿੰਡਰ ਅਤੇ ਦੀਪੀ ਬੱਸੀਆਂ ਜਾਫੀ ਸਨ ਅਤੇ ਕੁਝ ਹੋਰ ਵੀ ਪਲੇਅਰ ਨਾਲ ਸ਼ਾਮਲ ਸਨ। ਇਸੇ ਤਰ੍ਹਾਂ ਹੀ ਰੱਜੀਆਣਾ ਟੀਮ ਦੇ ਖਿਡਾਰੀ ਹਰਜੀਤ ਬਰਾੜ ਬਾਜਾਖਾਨਾ ਅਤੇ ਪੱਪੀ ਰੱਜੀਆਣਾ ਰੇਡਰ ਸਨ ਅਤੇ ਬਿੰਦਰ ਰੱਜੀਆਣਾ ਜਾਫੀ ਤੇ ਕੁਝ ਹੋਰ ਵੀ ਖਿਡਾਰੀ ਨਾਲ ਸ਼ਾਮਲ ਸਨ। ਟੂਰਨਾਮੈਂਟ ਕਮੇਟੀ ਨੇ ਸਲਾਹ ਕੀਤੀ ਕਿ ਟੀਮਾਂ ਦੋਨੋਂ ਹੀ ਬਹੁਤ ਤਕੜੀਆਂ ਹਨ ਅਤੇ ਮੈਚ ਬਹੁਤ ਹੀ ਫਸਵਾਂ ਹੋਵੇਗਾ। ਇਸ ਵਿੱਚ ਕੋਈ ਆਮ ਰੈਫਰੀ ਨਹੀਂ ਬਲਕਿ ਪ੍ਰਸਿੱਧ ਖੇਡ ਲੇਖਕ ਸਰਵਣ ਸਿੰਘ ਪ੍ਰਿੰਸੀਪਲ ਅਤੇ ਡੀਪੀਆਈ ਜਸਵੰਤ ਸਿੰਘ ਧਾਲੀਵਾਲ ਇਸ ਮੈਚ ਦੇ ਰੈਫਰੀ ਸਨ, ਜਦਕਿ ਕਮੈਂਟੇਟਰ ਸਿਕੰਦਰ ਸਿੰਘ ਗਾਲਬ ਅਤੇ ਮਨਜੀਤ ਸਿੰਘ ਗਾਲਬ ਸਨ। ਫਾਈਨਲ ਮੈਚ ਦੀਆਂ ਲਾਸਟ ਰੇਡਾਂ ਸਨ ਅਤੇ ਦੋਵੇਂ ਹੀ ਟੀਮਾਂ ਦੇ ਵਿਚਕਾਰ ਬਹੁਤ ਜ਼ੋਰ ਲੱਗਿਆ ਹੋਇਆ ਸੀ। 75 ਬਾਈ 75 ਦੀ ਦੋਨੋਂ ਪਾਸੇ ਗਰਾਊਂਡ ਸੀ। ਹਰਜੀਤ ਬਰਾੜ ਬਾਜਾਖਾਨਾ ਦੀ ਲਾਸਟ ਰੇਡ ਉੱਤੇ ਭਿੰਡਰ ਕਲਾਂ ਦੀ ਟੀਮ ਦੇ ਜਾਫੀ ਦੀਪੀ ਬੱਸੀਆਂ ਨੇ ਹਰਜੀਤ ਬਰਾੜ ਨੂੰ ਜੱਫਾ ਲਗਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਉਹ 75 ਮੀਟਰ ਦੀ ਗਰਾਊਂਡ ਤੋਂ ਉਸ ਨੂੰ ਬਹੁਤ ਮੁਸ਼ਕਲ ਨਾਲ ਖਿੱਚ ਕੇ ਲੈ ਆਇਆ। ਦਰਸ਼ਕਾਂ ਦੇ ਜ਼ੋਰ ਸ਼ੋਰ ਦੀ ਆਵਾਜ਼ ਨਾਲ ਰੈਫਰੀ ਵੀ ਕਨਫਿਊਜ਼ ਹੋ ਗਏ ਕਿ ਹਰਜੀਤ ਬਰਾੜ ਕਬੱਡੀ ਬੋਲ ਵੀ ਰਿਹਾ ਜਾਂ ਨਹੀਂ। ਪਰ ਉਸ ਸਮੇਂ ਹਰਜੀਤ ਬਰਾੜ ਦੀ ਉਮਰ 19 ਸਾਲ ਸੀ ਤੇ ਰੈਫਰੀ ਸਾਹਿਬਾਨਾਂ ਵੱਲੋਂ ਹਰਜੀਤ ਬਰਾੜ ਨੂੰ ਉਹ ਪੁਆਇੰਟ ਦੇ ਦਿੱਤਾ ਗਿਆ। ਪਰ ਕੁਝ ਦਿਨਾਂ ਬਾਅਦ ਪ੍ਰਸਿੱਧ ਖੇਡ ਲੇਖਕ ਪ੍ਰਿੰਸੀਪਲ ਸਰਵਣ ਸਿੰਘ ਦੁਆਰਾ ਅਜੀਤ ਅਖਬਾਰ ਦੇ ਖੇਡ ਸੰਸਾਰ ਉੱਪਰ ਇੱਕ ਲੇਖ ਲਿਖਿਆ ਗਿਆ, ਜਿਸ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ 20 ਫਰਵਰੀ ਨੂੰ ਮੈਂ ਗਾਲਬ ਕਲਾਂ ਦੇ ਟੂਰਨਾਮੈਂਟ ਤੋਂ ਜਦ ਘਰ ਵਾਪਸ ਆਇਆ ਤਾਂ ਮੈਨੂੰ ਪੂਰੀ ਰਾਤ ਨੀਂਦ ਨਹੀਂ ਆਈ। ਮੈਂ ਸਾਰੀ ਰਾਤ ਸੋਚਾਂ ਵਿੱਚ ਪਿਆ ਰਿਹਾ ਕਿ ਜ਼ੋਰ ਜਾਫੀ ਦਾ ਵੀ ਬਹੁਤ ਲੱਗਾ ਸੀ ਅਤੇ ਰੇਡਰ ਦਾ ਵੀ। ਮੈਂ ਖੁਦ ਕਨਫਿਊਜ਼ ਸੀ, ਮੈਚ ਬਹੁਤ ਫਸਵਾਂ ਸੀ। ਉਸ ਸਮੇਂ ਤੋਂ ਉਹਨਾਂ ਨੇ ਆਪਣੀ ਖੇਡ ਕਲਮ ਦੀ ਤਾਕਤ ਨਾਲ ਸਾਹ ਦੀ ਕਬੱਡੀ ਨੂੰ 30 ਸੈਕਿੰਡ ਦੀ ਕਬੱਡੀ ਵਿੱਚ ਤਬਦੀਲ ਕੀਤਾ, ਜੋ ਕਿ ਹੁਣ ਤੱਕ 30 ਸੈਕਿੰਡ ਦੀ ਕਬੱਡੀ ਚੱਲ ਰਹੀ ਹੈ। ਜਾਣਕਾਰੀ ਚੰਗੀ ਲੱਗੀ ਤਾਂ।